ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ। ਅੱਜ ਦੀ ਵੀਡੀਓ ਬਰਨਾਲਾ ਟਰੈਕਟਰ ਮੰਡੀ ਦੀ ਬਣਾ ਰਹੇ ਹਾਂ। ਟਰਾਲੀਆਂ ਤੇ ਟਰੈਕਟਰ ਬਾਈ ਕੀ ਰੇਟ ਰਹਿਣਗੇ ਤੇ ਮੋਬਾਈਲ ਨੰਬਰ ਜ਼ਰੂਰ ਲਵਾਂਗੇ। ਟਰੈਕਟਰ ਤੁਹਾਨੂੰ ਸਭ ਤੋਂ ਪਹਿਲਾਂ ਅਰਜਨ 605 ਦਿਖਾ ਦੇਣਾ ਬਾਈ। ਇਹ ਟਰੈਕਟਰ ਹੈਗਾ ਮਾਡਲ 2014, ਠੀਕ ਹੈ ਵੀਰੇ। 4,90,000 ਰੁਪਏ ਦੀ ਕੀਮਤ ਹੈ ਵੀਰੇ। ਟਾਇਰ ਆ ਗਏ ਤੇ ਅਪੋਲੋ ਦੇ, ਚੰਗਾ ਟਰੈਕਟਰ ਹੈ। ਬਾਕੀ ਮਾਲਕ ਦਾ ਆਪਾਂ ਜਿਹੜਾ ਨੰਬਰ ਆ ਵੀਰੇ ਲੈਣੇ ਆਗੇ। ਨਾਲ ਦੇ ਟਾਇਰ ਆ ਵੀਰੇ, ਚਾਰੇ ਨਾਲ ਦੇ ਟਾਇਰ ਆ ਵੀਰੇ। ਇੰਜਨ ਗੇਅਰ ਦਾ ਚੰਗਾ ਟਰੈਕਟਰ, ਠੀਕ ਹੈ।
ਫਸਟ ਪਾਰਟੀ।
ਕਿੰਨਾ ਵੀਰੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 98787 11624।
98787 11624, ਇਹ ਨੰਬਰ ਤੇ ਸੰਪਰਕ ਕਰ ਲਿਓ ਮਿੱਤਰੋ। ਅੱਗੇ ਤੁਹਾਨੂੰ ਮੈਂ ਟਰੈਕਟਰ ਦਿਖਾ ਦੇਣਾ 5245 ਵੀਰੇ, 2008 ਮਾਡਲ ਹੈ, 2,65,000 ਰੁਪਏ ਟਰੈਕਟਰ ਦੀ ਕੀਮਤ ਹੈ। ਪੰਜਾਬ ਨੰਬਰ ਟਰੈਕਟਰ ਹੈਗਾ। ਅੱਗੇ ਆ ਗਿਆ ਵੀਰੇ ਸਵਰਾਜ 855 2003 ਮਾਡਲ, 2,60,000 ਰੁਪਏ ਦੀ ਕੀਮਤ ਹੈ। ਕਿਰਲੋਸਕਰ ਦਾ ਇੰਜਣ ਆ ਗਿਆ ਵੀਰੇ। ਟਾਇਰ ਆ ਗਏ ਵੀਰੇ ਇਹਦੇ MRF ਦੇ 55 ਪਲੱਸ ਨੇ। ਤੇ ਇਹਦਾ ਨੰਬਰ ਦੇ ਦਿੰਦੇ ਆ ਬਾਈ 98724 30209। ਇਹ ਟਰੈਕਟਰ ਹੋ ਗਿਆ ਵੀਰੇ। ਅੱਗੇ ਹੋਰ ਦਿਖਾਉਣਾ ਤੁਹਾਨੂੰ, 4-5 ਟਰੈਕਟਰ ਆਪਣੇ ਕੋਲੇ ਨੇ। ਇਹ ਆਪਣਾ ਨੰਬਰ ਆ, ਗੱਲ ਕਰ ਲਿਓ। ਆ ਹੈਗਾ ਵੀਰੇ 95 ਮਾਡਲ, ਕੀਮਤ 1,12,000। ਇੱਕ ਟਰੈਕਟਰ ਤੁਹਾਨੂੰ ਆਹ ਦਿਖਾਉਣਾ, ਲੋਡਰ ਤੇ ਲੱਗਿਆ ਪਿਆ, ਜੌਂਡੀਅਰ 5310 ਆ ਵੀਰੇ। ਇਹ ਤੂੜੀ ਵਾਲਾ ਲੋਡਰ ਲੱਗਿਆ ਹੋਇਆ ਜਿਹੜਾ ਵੱਡਾ ਵੀਰੇ, 20 ਫੁੱਟ ਜਾਂਦਾ ਤਾਂ ਉੱਚਾ। ਟਰੈਕਟਰ ਹੈਗਾ ਵੀਰੇ John Deere 5310 LT model, 2006 model, Punjab number ਹੈ। ਸਾਰਾ ਟਰੈਕਟਰ ਓਰੀਜਨਲ ਆ ਵੀਰੇ, ਕਿਤੇ ਵੀ ਰੰਗ ਪੇਂਟ ਨਹੀਂ ਹੈਗਾ। ਟਾਇਰ ਆ ਗਏ ਤੇ MRF ਦੇ। ਤੇ ਰੇਟ ਆ ਗਿਆ ਵੀਰੇ ਦਾ 5,25,000 ਰੁਪਈਆ। ਆ ਇੱਧਰ ਕੀ ਹੋ ਜਾਂਦਾ, ਰੇਸਾਂ ਜਾਂ ਕਿਵੇਂ ਦੇਈ ਜਾਂਦੇ ਆ।
ਜਿੱਦ ਕਰਦੇ ਨੇ ਜਵਾਕ।
ਅੱਗੇ ਤੁਹਾਨੂੰ ਦਿਖਾ ਦੇਣਾ ਬਾਈ ਟਰਾਲਾ ਡਬਲ ਟਾਇਰ ਦੇ ਵਿੱਚ ਲਿਫਟ ਵਾਲਾ ਬਾਈ, 1,45,000 ਇਹਦੀ ਕੀਮਤ ਹੈ। 8 ਇੰਚੀ ਚੈਨਰ ਆ ਗਏ ਵੀਰੇ, ਬੱਤੇ ਹੈਵੀ ਡਿਊਟੀ ਆ ਗਏ ਇਹਦੇ, ਜਾਲ ਲੱਗਿਆ ਹੋਇਆ ਹੈਗਾ, ਜਾਲ ਸਮੇਤ ਆ, 10 ਨੱਟੀ ਹੱਬ ਆ ਗਈ ਇਹਦੀ। ਲੈ ਵੀ ਅੱਗੇ ਤੁਹਾਨੂੰ ਟਰੈਕਟਰ ਇੱਕ ਹੋਰ ਦਿਖਾ ਦੇਣਾਗਾ, ਸਵਰਾਜ 855। ਕਿੰਨਾ ਮਾਡਲ ਆ ਇਹ? 8 2008 ਮਾਡਲ ਆ ਵੀਰੇ। ਜੇਕੇ ਦੇ ਟਾਇਰ ਆ ਗਏ ਇਹਦੇ। 3,55,000 ਰੁਪਿਆ ਟਰੈਕਟਰ ਦੀ ਕੀਮਤ ਹੈ। ਨੰਬਰ ਵੀਰੇ ਮੈਂ ਤੁਹਾਨੂੰ ਦੇ ਦੇਣਾ ਦਾ 82890 17642, ਇਹ ਨੰਬਰ ਤੇ ਸੰਪਰਕ ਕਰ ਲਿਓ। 43 82890 17643, ਇਹ ਤੇ ਨੰਬਰ ਤੇ ਸੰਪਰਕ ਕਰ ਲਿਓ। ਅੱਗੇ ਤੁਹਾਨੂੰ ਦਿਖਾ ਦੇਣਾ ਐਸ ਟਰੈਕਟਰ। ਇਹ ਟਰੈਕਟਰ ਹੈਗਾ 90 ਮਾਡਲ, ਤੇ ਕੀਮਤ ਆ ਗਈ ਵੀਰੇ ਇਹਦੀ 92,000 ਰੁਪਈਆ। ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਪੰਜਾਬ ਨੰਬਰ ਟਰੈਕਟਰ ਆ। ਜੇ ਕਿਤੇ ਟਾਇਰ ਆ ਪੱਕੇ ਦਿਖਾ ਦੇ ਬਾਈ। ਇਹ ਵੀਰੇ ਨੰਬਰ ਹੈਗਾ 98724 30209। ਇਹ ਕਿਸੇ ਨੂੰ ਮੈਂ ਟਰੈਕਟਰ ਦਿਖਾ ਦੇਣਾ ਵੀਰੇ, ਅਰਜਨ 2017 ਮਾਡਲ 605 ਹੈਗਾ। ਕੀਮਤ ਇਹਦੀ 5,25,000 ਰੁਪਈਆ ਹੈ। ਬਾਕੀ ਰੇਟ ਮੌਕੇ ਤੇ ਹੋ ਜਾਊਗਾ ਬਾਈ। ਨੰਬਰ ਮੈਂ ਤੁਹਾਨੂੰ ਲੈ ਕੇ ਦੇਣਾ। ਕਿੰਨਾ ਵੀਰੇ ਮੋਬਾਈਲ ਨੰਬਰ?
85448 ਵੀਰੇ, 50299।
85448 50299, ਇਹ ਨੰਬਰ ਤੇ ਸੰਪਰਕ ਕਰ ਲਿਓ। ਟਾਇਰ ਵੀਰੇ MRF ਦੇ ਆ ਗਏ, ਫਰੰਟ ਆ ਗਏ ਗੁੱਡੀਅਰ ਦੇ ਵਿੱਚ ਜਮਾ ਨਵੇਂ। ਇੰਜਨ ਗੇਅਰ ਦਾ ਟਰੈਕਟਰ ਚੰਗਾ ਵੀਰੇ,
ਪੂਰਾ ਚੰਗਾ ਵੀਰੇ, 17 ਮਾਡਲ ਮੈਟ ਅਰਜਨ ਮੈਟ
ਮੈਟ ਅਰਜਨ ਆ ਗਿਆ 17 ਮਾਡਲ ਵੀਰੇ, ਇੰਜਨ ਗੇਅਰ ਦਾ ਪੂਰਾ ਚੰਗਾ, ਬਾਡੀ ਲਾਈਨ ਦੇਖ ਸਕਦੇ ਹੋ।
10ਵੇਂ ਮਹੀਨੇ ਦਾ, 17 ਦੇ 10ਵੇਂ ਮਹੀਨੇ ਦਾ।
ਹੈ 10ਵੇਂ ਮਹੀਨੇ 'ਚ ਨਿਕਲਿਆ 2017 ਦੇ। ਬਾਕੀ ਵੀਰੇ ਰੇਟ ਮੌਕੇ ਤੇ ਹੋ ਜੂ, ਬਾਈ ਦਾ ਨੰਬਰ ਜੇ ਡਿਸਪਲੇ ਤੇ ਚੱਲੀ ਜਾਂਦਾ ਨਾ, ਸੰਪਰਕ ਕਰ ਲਿਓ। ਤੇ ਅੱਗੇ ਤੁਹਾਨੂੰ ਦੋ ਟਰੈਕਟਰ ਹੋਰ ਦਿਖਾਉਣਾ, ਇੱਕ ਖੜਾ 43630, ਇਹ ਮਾਡਲ ਆਪਾਂ ਵੀਰੇ ਦਿਖਾ ਦਿੰਨੇ ਆਂਗੇ। 2001 ਮਾਡਲ ਟਰੈਕਟਰ ਹੈ ਇਹ, 2,82,000 ਇਹਦੀ ਕੀਮਤ ਹੈ। ਟਾਇਰ ਵੀਰੇ ਗੁੱਡੀਅਰ ਦੇ ਆ ਗਏ, ਬਾਡੀ ਲਾਈਨ ਦਾ ਟਰੈਕਟਰ ਬਿਲਕੁਲ ਚੰਗਾ ਸਾਫ਼ ਆ ਨਾ। ਬਾਕੀ ਰੇਟ ਮੌਕੇ ਤੇ ਹੋ ਜਾਊਗਾ।
ਇਹ ਵੀ ਉਸੇ ਵੀਰ ਦਾ ਹੀ ਆ।
ਹਾਂ, ਉਹੀ ਨੰਬਰ ਤੇ ਸੰਪਰਕ ਕਰ ਲਿਓ। ਅੱਗੇ ਜੌਂਡੀਅਰ 5050 ਈ ਆ ਗਿਆ ਬਾਈ, 2013 ਮਾਡਲ, ਰੇਟ ਆ ਗਿਆ ਵੀਰੇ ਇਹਦੇ 4,95,000, ਬਾਕੀ ਮੌਕੇ ਤੇ ਹੋ ਜਾਊਗਾ। ਇਹਦਾ ਨੰਬਰ ਕਿੰਨਾ ਦੋਨਾਂ ਦਾ? ਆਪਣੇ ਨੰਬਰ ਕਿੰਨਾ ਇਹਦਾ? ਬਾਕੀ ਰੇਟ ਮੌਕੇ ਤੇ ਵੀਰੇ ਹੋ ਜਾਊਗਾ। ਤੇ ਨੰਬਰ ਕਿੰਨਾ ਇਹਦਾ? 98787 11624, ਇਹ ਨੰਬਰ ਤੇ ਵੀਰੇ ਕਰ ਲਿਓ ਸੰਪਰਕ। ਤੇ ਅੱਜ ਬਰਨਾਲਾ ਟਰੈਕਟਰ ਦੀ ਜਿਹੜੀ ਛੋਟੀ ਮੰਡੀ ਹੈਗੀ ਹੈ ਨਾ, ਉੱਥੇ ਇਹ ਵੀਡੀਓ ਸ਼ੂਟ ਕੀਤੀ ਹੈ ਤੇ ਰੇਟ ਦੱਸਿਆ ਤੇ ਮੋਬਾਈਲ ਨੰਬਰ। ਬਾਕੀ ਵੀਡੀਓ ਸ਼ੇਅਰ ਕਰਿਓ ਤੇ ਪੇਜ ਫੋਲੋ ਕਰਿਓ। ਧੰਨਵਾਦ ਜੀ।